ਪਟਿਆਲਾ ਯੂਨੀਵਰਸਿਟੀ ਦੇ ਵਿੱਚ ਇੱਕ ਬੱਚਿਆਂ ਨੇ, ਵਿਦਿਆਰਥੀਆਂ ਨੇ ਮੇਰੀ ਬੱਚੀ ਦੇ ਹੱਕ ਵਿੱਚ ਧਰਨਾ ਲਾਇਆ ਸੀਗਾ, ਰੋਸ ਮਾਰਚ ਕਰਿਆ ਸੀ। ਉਹਦਾ ਕੁਝ ਹੀ ਵਿਅਕਤੀਆਂ ਨੇ ਵੀ ਆ ਕੇ ਵਿਰੋਧ ਕੀਤਾ ਗਾ। ਮੈਨੂੰ ਸਾਰਿਆਂ ਦਾ ਸਾਥ ਚਾਹੀਦਾ ਗਾ ਵੀ ਕੋਈ ਇਹ ਇਹ ਲੜਾਈ ਨਾ ਕਰੋ ਵੀ ਇਹ ਕਾਮਰੇਡ ਨੇ ਜਾਂ ਸਿੱਖ ਨੇਗੇ ਜਾਂ ਕੁਛ ਵੀ ਆ। ਜਿਵੇਂ ਅੱਜ ਇਹ ਮੇਰੀ ਬੱਚੀ ਇਕੱਲੀ ਦਿਲਜੋਤ ਦੀ ਲੜਾਈ ਨਹੀਂ, ਉਹਨਾਂ ਦੇ ਚੁਗਲ ਦੇ ਵਿੱਚ ਬਹੁਤ ਸਾਰੇ ਬੱਚੇ ਬੱਚੀਆਂ ਫਸੇ ਹੋਏ ਨੇ। ਜਿਵੇਂ ਉਹਨਾਂ ਦਰਿੰਦਿਆਂ ਨੇ ਪਹਿਲਾਂ ਵੀ ਬਹੁਤ ਸਾਰੇ ਬੱਚਿਆਂ ਨੂੰ ਆਪਦੇ ਝਾਂਸੇ 'ਚ ਲੈ ਕੇ ਮੌਤ ਦੇ ਘਾਟ ਵੀ ਉਤਾਰ ਦਿੱਤਾ। ਇਹ ਕਦੇ ਤਾਂ ਨਸ਼ਿਆਂ ਦਾ ਚਲਾ ਦਿੰਦੇ ਨੇ ਵੀ ਬੱਚਿਆਂ ਨੂੰ ਨਸ਼ਿਆਂ ਨਾਲ ਖਤਮ ਕਰ ਦਈਏ ਜਵਾਨੀ ਨੂੰ, ਕਦੇ ਇਹ ਕੁਛ ਚਲਾ ਲੈਂਦੇ ਨੇ, ਕਦੇ ਕੁਛ ਚਲਾ ਲੈਂਦੇ ਨੇ। ਇਹ ਜਿਹੜੇ ਲਲਕਾਰ ਦੇ ਬੰਦੇ ਨੇਗੇ, ਕੁਛ ਨਵੇਦੇ ਆ ਇਹ ਜਿਹੇ ਜਿਨ੍ਹਾਂ ਦੇ ਮੈਂ ਨਾਂ ਲਏ ਸੀ, ਜਗਦੀਸ਼, ਰਵਿੰਦਰ, ਲਖਵਿੰਦਰ। ਲਖਵਿੰਦਰ ਵਰਗੀ ਕਿਡਨੀਆਂ ਕੱਢ ਕੇ ਵੀ ਬੱਚਿਆਂ ਦੀਆਂ ਵੇਚਦੇ ਨੇਗੇ। ਸੰਗਰੂਰ ਵੀ ਬੰਦ ਕੀਤਾ ਜਾਵੇ, ਪਟਿਆਲਾ ਵੀ ਬੰਦ ਕੀਤਾ ਜਾਵੇ, ਲੁਧਿਆਣਾ ਵੀ ਬੰਦ ਕੀਤਾ ਜਾਵੇ ਦੋ ਤਰੀਕ ਨੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਵੀਰਪਾਲ ਕੌਰ ਹਾਂ ਜੀ। ਮੈਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦੀ ਹਾਂ ਵੀ ਜਿੰਨੇ ਵੀ ਮੇਰੇ ਬੱਚੀ ਦੇ ਇਨਸਾਫ ਵਾਸਤੇ ਮੰਗ ਕਰਦੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਵੇਂ ਕੱਲ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਇੱਕ ਬੱਚਿਆਂ ਨੇ, ਵਿਦਿਆਰਥੀਆਂ ਨੇ ਮੇਰੀ ਬੱਚੀ ਦੇ ਹੱਕ ਵਿੱਚ ਧਰਨਾ ਲਾਇਆ ਸੀਗਾ, ਰੋਸ ਮਾਰਚ ਕਰਿਆ ਸੀ। ਉਹਦਾ ਕੁਝ ਹੀ ਵਿਅਕਤੀਆਂ ਨੇ ਵੀ ਆ ਕੇ ਵਿਰੋਧ ਕੀਤਾ ਗਾ। ਉਹ ਮੈਂ ਵਿਰੋਧ ਕਰਨ ਵਾਲਿਆਂ ਨੂੰ ਕਹਿੰਦੀ ਹਾਂ ਵੀ ਮੈਨੂੰ ਸਾਰਿਆਂ ਦਾ ਸਾਥ ਚਾਹੀਦਾ ਗਾ ਵੀ ਕੋਈ ਇਹ ਇਹ ਲੜਾਈ ਨਾ ਕਰੋ ਵੀ ਇਹ ਕਾਮਰੇਡ ਨੇ ਜਾਂ ਸਿੱਖ ਨੇਗੇ ਜਾਂ ਕੁਛ ਵੀ ਆ। ਜਿਵੇਂ ਅੱਜ ਇਹ ਮੇਰੀ ਬੱਚੀ ਇਕੱਲੀ ਦਿਲਜੋਤ ਦੀ ਲੜਾਈ ਨਹੀਂ, ਉਹਨਾਂ ਦੇ ਚੁਗਲ ਦੇ ਵਿੱਚ ਬਹੁਤ ਸਾਰੇ ਬੱਚੇ ਬੱਚੀਆਂ ਫਸੇ ਹੋਏ ਨੇ। ਜਿਵੇਂ ਉਹਨਾਂ ਦਰਿੰਦਿਆਂ ਨੇ ਪਹਿਲਾਂ ਵੀ ਬਹੁਤ ਸਾਰੇ ਬੱਚਿਆਂ ਨੂੰ ਆਪਦੇ ਝਾਂਸੇ 'ਚ ਲੈ ਕੇ ਮੌਤ ਦੇ ਘਾਟ ਵੀ ਉਤਾਰ ਦਿੱਤਾ, ਉਹ ਵੀ ਹੈਰਾਨ ਕਰ ਰਹੇ ਨੇ, ਕੁੜੀਆਂ ਨਾਲ ਬਲਾਤਕਾਰ ਵੀ ਕਰ ਰਹੇ ਨੇ। ਮੈਂ ਉਹ ਇਨਸਾਫ ਮੰਗਦੀ ਆਂਗੀ ਜਿਹੜੇ ਬੱਚੇ ਪਟਿਆਲਾ ਯੂਨੀਵਰਸਿਟੀ ਵਿੱਚ ਕੱਲ ਕਰ ਰਹੇ ਸੀ ਸੰਘਰਸ਼ ਰੋਸ ਮਾਰਚ ਮੋਮਬੱਤੀਆਂ ਵਾਲਾ, ਉਹ ਮੇਰੇ ਨਾਲ ਸੀ। ਮੈਂ ਉਹਨਾਂ ਦੀ ਡਿਊਟੀ ਲਾਈ ਸੀ ਵੀ ਸਾਰੀਆਂ ਜਥੇਬੰਦੀਆਂ ਬੇਨਤੀ ਕੀਤੀ ਸੀ ਵੀ ਮੇਰੇ ਨਾਲ ਖੜੋ, ਮੇਰੀ ਬੱਚੀ ਨੂੰ ਇਨਸਾਫ ਦਿਵਾਓ। ਇਹ ਮੇਰੀ ਇਕੱਲੀ ਦੀ ਲੜਾਈ ਤਾਂ ਹੈ ਨਹੀਂ ਗੀ, ਇਹ ਬਹੁਤ ਸਾਰੇ ਮਾਪਿਆਂ ਦੀ ਲੜਾਈ ਹੈਗੀ। ਇਹ ਕਦੇ ਤਾਂ ਨਸ਼ਿਆਂ ਦਾ ਚਲਾ ਦਿੰਦੇ ਨੇ ਵੀ ਬੱਚਿਆਂ ਨੂੰ ਨਸ਼ਿਆਂ ਨਾਲ ਖਤਮ ਕਰ ਦਈਏ ਜਵਾਨੀ ਨੂੰ, ਕਦੇ ਇਹ ਕੁਛ ਚਲਾ ਲੈਂਦੇ ਨੇ, ਕਦੇ ਕੁਛ ਚਲਾ ਲੈਂਦੇ ਨੇ। ਇਹ ਜਿਹੜੇ ਲਲਕਾਰ ਦੇ ਬੰਦੇ ਨੇਗੇ, ਕੁਛ ਨਵੇਦੇ ਆ ਇਹ ਜਿਹੇ ਜਿਨ੍ਹਾਂ ਦੇ ਮੈਂ ਨਾਂ ਲਏ ਸੀ, ਜਗਦੀਸ਼, ਰਵਿੰਦਰ, ਲਖਵਿੰਦਰ। ਲਖਵਿੰਦਰ ਵਰਗੀ ਕਿਡਨੀਆਂ ਕੱਢ ਕੇ ਵੀ ਬੱਚਿਆਂ ਦੀਆਂ ਵੇਚਦੇ ਨੇਗੇ। ਮੇਰੇ ਬੱਚੇ ਜਿਹੜੇ ਮੇਰੇ ਨਾਲ ਬੱਚੀ ਦੇ ਪੜਨ ਵਾਲੇ ਨੇਗੇ, ਉਹ ਮੈਂ ਕਹਿੰਦੀ ਹਾਂ ਸੰਗਰੂਰ ਵੀ ਬੰਦ ਕੀਤਾ ਜਾਵੇ, ਪਟਿਆਲਾ ਵੀ ਬੰਦ ਕੀਤਾ ਜਾਵੇ, ਲੁਧਿਆਣਾ ਵੀ ਬੰਦ ਕੀਤਾ ਜਾਵੇ ਦੋ ਤਰੀਕ ਨੂੰ। ਜੇ ਕੋਈ ਸਿੰਘ ਉੱਥੇ ਨਿਹੰਗ ਸਿੰਘ ਆਏ ਨੇਗੇ ਉਹਨਾਂ ਦਾ ਵਿਰੋਧ ਕਰਨਾ, ਉਹਨਾਂ ਨੂੰ ਮੈਂ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਵੀ ਤੁਹਾਨੂੰ ਅਣ ਪਤੇ ਤੋਂ ਆ ਕੇ ਉੱਥੇ ਕੋਈ ਉਹਨਾਂ ਨੂੰ ਹੈਰਾਨ ਕੀਤਾ ਗਿਆ, ਉਹਨਾਂ ਨੂੰ ਹੈਰਾਨ ਨਾ ਕੀਤਾ ਜਾਵੇ। ਜਿਹੜੇ ਲਖਵਿੰਦਰਾ ਵਰਗੇ ਲਲਕਾਰ ਵਾਲੇ ਨੇਗੇ, ਉਹਨਾਂ ਨੂੰ ਪੁੱਛੇ ਜਾਣ ਸਵਾਲ, ਉਹਨਾਂ ਨੇ ਮੇਰੀ ਬੱਚੀ ਖਤਮ ਕੀਤੀ ਆ। ਧੰਨਵਾਦ। ਦੋ ਤਰੀਕ ਨੂੰ ਲੁਧਿਆਣੇ ਇੱਕ ਜਿਹੜਾ ਸਾਡਾ ਇੱਕ ਪ੍ਰੋਗਰਾਮ ਲਿਖਿਆ ਗਿਆ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ, ਜਿੰਨੀਆਂ ਐਕਸ਼ਨ ਕਮੇਟੀਆਂ ਨੇ, ਜਿੰਨੀ ਆਮ ਪਬਲਿਕ ਆ ਗਈ, ਸਾਰੇ ਜਣੇ ਵੱਧ ਤੋਂ ਵੱਧ ਸਾਡਾ ਸਾਥ ਦਿਓ। ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਇਹ ਮੇਰੀ ਇਕੱਲੀ ਦੀ ਲੜਾਈ ਨਹੀਂ, ਬਹੁਤ ਸਾਰੇ ਬੱਚਿਆਂ ਦੇ ਮਾਪਿਆਂ ਦੀ ਲੜਾਈ ਹੈ।
ਪਟਿਆਲਾ ਯੂਨੀਵਰਸਿਟੀ ਦੇ ਵਿੱਚ ਇੱਕ ਬੱਚਿਆਂ ਨੇ, ਵਿਦਿਆਰਥੀਆਂ ਨੇ ਮੇਰੀ ਬੱਚੀ ਦੇ ਹੱਕ ਵਿੱਚ ਧਰਨਾ ਲਾਇਆ ਸੀਗਾ, ਰੋਸ ਮਾਰਚ ਕਰਿਆ ਸੀ। ਉਹਦਾ ਕੁਝ ਹੀ ਵਿਅਕਤੀਆਂ ਨੇ ਵੀ ਆ ਕੇ ਵਿਰੋਧ ਕੀਤਾ ਗਾ। ਮੈਨੂੰ ਸਾਰਿਆਂ ਦਾ ਸਾਥ ਚਾਹੀਦਾ ਗਾ ਵੀ ਕੋਈ ਇਹ ਇਹ ਲੜਾਈ ਨਾ ਕਰੋ ਵੀ ਇਹ ਕਾਮਰੇਡ ਨੇ ਜਾਂ ਸਿੱਖ ਨੇਗੇ ਜਾਂ ਕੁਛ ਵੀ ਆ। ਜਿਵੇਂ ਅੱਜ ਇਹ ਮੇਰੀ ਬੱਚੀ ਇਕੱਲੀ ਦਿਲਜੋਤ ਦੀ ਲੜਾਈ ਨਹੀਂ, ਉਹਨਾਂ ਦੇ ਚੁਗਲ ਦੇ ਵਿੱਚ ਬਹੁਤ ਸਾਰੇ ਬੱਚੇ ਬੱਚੀਆਂ ਫਸੇ ਹੋਏ ਨੇ। ਜਿਵੇਂ ਉਹਨਾਂ ਦਰਿੰਦਿਆਂ ਨੇ ਪਹਿਲਾਂ ਵੀ ਬਹੁਤ ਸਾਰੇ ਬੱਚਿਆਂ ਨੂੰ ਆਪਦੇ ਝਾਂਸੇ 'ਚ ਲੈ ਕੇ ਮੌਤ ਦੇ ਘਾਟ ਵੀ ਉਤਾਰ ਦਿੱਤਾ। ਇਹ ਕਦੇ ਤਾਂ ਨਸ਼ਿਆਂ ਦਾ ਚਲਾ ਦਿੰਦੇ ਨੇ ਵੀ ਬੱਚਿਆਂ ਨੂੰ ਨਸ਼ਿਆਂ ਨਾਲ ਖਤਮ ਕਰ ਦਈਏ ਜਵਾਨੀ ਨੂੰ, ਕਦੇ ਇਹ ਕੁਛ ਚਲਾ ਲੈਂਦੇ ਨੇ, ਕਦੇ ਕੁਛ ਚਲਾ ਲੈਂਦੇ ਨੇ। ਇਹ ਜਿਹੜੇ ਲਲਕਾਰ ਦੇ ਬੰਦੇ ਨੇਗੇ, ਕੁਛ ਨਵੇਦੇ ਆ ਇਹ ਜਿਹੇ ਜਿਨ੍ਹਾਂ ਦੇ ਮੈਂ ਨਾਂ ਲਏ ਸੀ, ਜਗਦੀਸ਼, ਰਵਿੰਦਰ, ਲਖਵਿੰਦਰ। ਲਖਵਿੰਦਰ ਵਰਗੇ ਕਿਡਨੀਆਂ ਕੱਢ ਕੇ ਵੀ ਬੱਚਿਆਂ ਦੀਆਂ ਵੇਚਦੇ ਨੇਗੇ। ਸੰਗਰੂਰ ਵੀ ਬੰਦ ਕੀਤਾ ਜਾਵੇ, ਪਟਿਆਲਾ ਵੀ ਬੰਦ ਕੀਤਾ ਜਾਵੇ, ਲੁਧਿਆਣਾ ਵੀ ਬੰਦ ਕੀਤਾ ਜਾਵੇ ਦੋ ਤਰੀਕ ਨੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਵੀਰਪਾਲ ਕੌਰ ਹਾਂ ਜੀ। ਮੈਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦੀ ਹਾਂ ਵੀ ਜਿੰਨੇ ਵੀ ਮੇਰੇ ਬੱਚੀ ਦੇ ਇਨਸਾਫ ਵਾਸਤੇ ਮੰਗ ਕਰਦੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਵੇਂ ਕੱਲ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਇੱਕ ਬੱਚਿਆਂ ਨੇ, ਵਿਦਿਆਰਥੀਆਂ ਨੇ ਮੇਰੀ ਬੱਚੀ ਦੇ ਹੱਕ ਵਿੱਚ ਧਰਨਾ ਲਾਇਆ ਸੀਗਾ, ਰੋਸ ਮਾਰਚ ਕਰਿਆ ਸੀ। ਉਹਦਾ ਕੁਝ ਹੀ ਵਿਅਕਤੀਆਂ ਨੇ ਵੀ ਆ ਕੇ ਵਿਰੋਧ ਕੀਤਾ ਗਾ। ਉਹ ਮੈਂ ਵਿਰੋਧ ਕਰਨ ਵਾਲਿਆਂ ਨੂੰ ਕਹਿੰਦੀ ਹੈਗੀ ਵੀ ਮੈਨੂੰ ਸਾਰਿਆਂ ਦਾ ਸਾਥ ਚਾਹੀਦਾ ਗਾ ਵੀ ਕੋਈ ਇਹ ਇਹ ਲੜਾਈ ਨਾ ਕਰੋ ਵੀ ਇਹ ਕਾਮਰੇਡ ਨੇ ਜਾਂ ਸਿੱਖ ਨੇਗੇ ਜਾਂ ਕੁਛ ਵੀ ਆ। ਜਿਵੇਂ ਅੱਜ ਇਹ ਮੇਰੀ ਬੱਚੀ ਇਕੱਲੀ ਦਿਲਜੋਤ ਦੀ ਲੜਾਈ ਨਹੀਂ, ਉਹਨਾਂ ਦੇ ਚੁਗਲ ਦੇ ਵਿੱਚ ਬਹੁਤ ਸਾਰੇ ਬੱਚੇ ਬੱਚੀਆਂ ਫਸੇ ਹੋਏ ਨੇ। ਜਿਵੇਂ ਉਹਨਾਂ ਦਰਿੰਦਿਆਂ ਨੇ ਪਹਿਲਾਂ ਵੀ ਬਹੁਤ ਸਾਰੇ ਬੱਚਿਆਂ ਨੂੰ ਆਪਦੇ ਝਾਂਸੇ 'ਚ ਲੈ ਕੇ ਮੌਤ ਦੇ ਘਾਟ ਵੀ ਉਤਾਰ ਦਿੱਤਾ, ਊਂ ਵੀ ਹੈਰਾਨ ਕਰ ਰਹੇ ਨੇ, ਕੁੜੀਆਂ ਨਾਲ ਬਲਾਤਕਾਰ ਵੀ ਕਰ ਰਹੇ ਨੇ। ਮੈਂ ਉਹ ਇਨਸਾਫ ਮੰਗਦੀ ਆਂਗੀ ਜਿਹੜੇ ਬੱਚੇ ਪਟਿਆਲਾ ਯੂਨੀਵਰਸਿਟੀ ਵਿੱਚ ਕੱਲ ਕਰ ਰਹੇ ਸੀ ਸੰਘਰਸ਼ ਰੋਸ ਮਾਰਚ ਮੋਮਬੱਤੀਆਂ ਵਾਲਾ, ਉਹ ਮੇਰੇ ਨਾਲ ਸੀ। ਮੈਂ ਉਹਨਾਂ ਦੀ ਡਿਊਟੀ ਲਾਈ ਸੀ ਵੀ ਸਾਰੀਆਂ ਜਥੇਬੰਦੀਆਂ ਬੇਨਤੀ ਕੀਤੀ ਸੀ ਵੀ ਮੇਰੇ ਨਾਲ ਖੜੋ, ਮੇਰੀ ਬੱਚੀ ਨੂੰ ਇਨਸਾਫ ਦਿਵਾਓ। ਇਹ ਮੇਰੀ ਇਕੱਲੀ ਦੀ ਲੜਾਈ ਤਾਂ ਹੈ ਨਹੀਂ ਗੀ, ਇਹ ਬਹੁਤ ਸਾਰੇ ਮਾਪਿਆਂ ਦੀ ਲੜਾਈ ਹੈਗੀ। ਇਹ ਕਦੇ ਤਾਂ ਨਸ਼ਿਆਂ ਦਾ ਚਲਾ ਦਿੰਦੇ ਨੇ ਵੀ ਬੱਚਿਆਂ ਨੂੰ ਨਸ਼ਿਆਂ ਨਾਲ ਖਤਮ ਕਰ ਦਈਏ ਜਵਾਨੀ ਨੂੰ, ਕਦੇ ਇਹ ਕੁਛ ਚਲਾ ਲੈਂਦੇ ਨੇ, ਕਦੇ ਕੁਛ ਚਲਾ ਲੈਂਦੇ ਨੇ। ਇਹ ਜਿਹੜੇ ਲਲਕਾਰ ਦੇ ਬੰਦੇ ਨੇਗੇ, ਕੁਛ ਨਵੇਦੇ ਆ ਇਹ ਜਿਹੇ ਜਿਨ੍ਹਾਂ ਦੇ ਮੈਂ ਨਾਂ ਲਏ ਸੀ, ਜਗਦੀਸ਼, ਰਵਿੰਦਰ, ਲਖਵਿੰਦਰ। ਲਖਵਿੰਦਰ ਵਰਗੇ ਕਿਡਨੀਆਂ ਕੱਢ ਕੇ ਵੀ ਬੱਚਿਆਂ ਦੀਆਂ ਵੇਚਦੇ ਨੇਗੇ। ਮੇਰੇ ਬੱਚੇ ਜਿਹੜੇ ਮੇਰੇ ਨਾਲ ਬੱਚੀ ਦੇ ਪੜਨ ਵਾਲੇ ਨੇਗੇ, ਉਹ ਮੈਂ ਕਹਿੰਦੀ ਹਾਂ ਸੰਗਰੂਰ ਵੀ ਬੰਦ ਕੀਤਾ ਜਾਵੇ, ਪਟਿਆਲਾ ਵੀ ਬੰਦ ਕੀਤਾ ਜਾਵੇ, ਲੁਧਿਆਣਾ ਵੀ ਬੰਦ ਕੀਤਾ ਜਾਵੇ ਦੋ ਤਰੀਕ ਨੂੰ। ਜੇ ਕੋਈ ਸਿੰਘ ਉੱਥੇ ਨਿਹੰਗ ਸਿੰਘ ਆਏ ਨੇਗੇ ਉਹਨਾਂ ਦਾ ਵਿਰੋਧ ਕਰਨਾ, ਉਹਨਾਂ ਨੂੰ ਮੈਂ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਵੀ ਤੁਹਾਨੂੰ ਅਣ ਪਤੇ ਤੋਂ ਆ ਕੇ ਉੱਥੇ ਕੋਈ ਉਹਨਾਂ ਨੂੰ ਹੈਰਾਨ ਕੀਤਾ ਗਿਆ, ਉਹਨਾਂ ਨੂੰ ਹੈਰਾਨ ਨਾ ਕੀਤਾ ਜਾਵੇ। ਜਿਹੜੇ ਲਖਵਿੰਦਰਾ ਵਰਗੇ ਲਲਕਾਰ ਵਾਲੇ ਨੇਗੇ, ਉਹਨਾਂ ਨੂੰ ਪੁੱਛੇ ਜਾਣ ਸਵਾਲ, ਉਹਨਾਂ ਨੇ ਮੇਰੀ ਬੱਚੀ ਖਤਮ ਕੀਤੀ ਆ। ਧੰਨਵਾਦ। ਦੋ ਤਰੀਕ ਨੂੰ ਲੁਧਿਆਣੇ ਇੱਕ ਜਿਹੜਾ ਸਾਡਾ ਇੱਕ ਪ੍ਰੋਗਰਾਮ ਲਿਖਿਆ ਗਿਆ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ, ਜਿੰਨੀਆਂ ਐਕਸ਼ਨ ਕਮੇਟੀਆਂ ਨੇ, ਜਿੰਨੀ ਆਮ ਪਬਲਿਕ ਆ ਗਈ, ਸਾਰੇ ਨੇ ਵੱਧ ਤੋਂ ਵੱਧ ਸਾਡਾ ਸਾਥ ਦਿਓ। ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਇਹ ਮੇਰੀ ਇਕੱਲੀ ਦੀ ਲੜਾਈ ਨਹੀਂ, ਬਹੁਤ ਸਾਰੇ ਬੱਚਿਆਂ ਦੇ ਮਾਪਿਆਂ ਦੀ ਲੜਾਈ ਹੈ।
ਠੀਕ।